ਆਰੀ ਹੈਂਡਵਰਕ ਸਿੱਖ ਰਹੀਆਂ ਭੈਣਾਂ ਲਈ ਅੱਜ ਆਪਾਂ ਸਾਰੇ ਸਮਾਨ ਬਾਰੇ ਜਾਣਕਾਰੀ ਲੈ ਕੇ ਆਏ ਆਂ ਇਹਨਾਂ ਸਮਾਨ ਤੁਹਾਨੂੰ ਚਾਹੀਦਾ ਹੀ ਚਾਹੀਦਾ ਹੋਏਗਾ ਜੇ ਤੁਸੀਂ ਆਰੀ ਹੈਂਡਵਰਕ ਸਿੱਖਦੇ ਆਂ ਸਭ ਤੋਂ ਪਹਿਲਾਂ ਜੀ ਇਹ ਸੀਕਵੈਂਸ ਹੁੰਦੀ ਹੈ ਦੋ ਤਰ੍ਹਾਂ ਦੀ ਜਿਹਦੇ ਨਾਲ ਕਿ ਕੋਈ ਹੈਂਡਵਰਕ ਦਾ ਡਿਜ਼ਾਈਨ ਨਾ ਕਵਰ ਹੀ ਨਹੀਂ ਹੋ ਸਕਦਾ ਫਿਰ ਆ ਗਿਆ ਦੂਜੇ ਨੰਬਰ ਤੇ ਦਬਕਾ ਤੇ ਨਕਸ਼ੀ ਇਨਾਂ ਚ ਸ਼ਾਈਨਿੰਗ ਦਾ ਫਰਕ ਹੁੰਦਾ ਹੈ ਪਲੇਨ ਹੁੰਦਾ ਉਹਦੇ ਵਿੱਚ ਸ਼ਾਈਨਿੰਗ ਹੁੰਦੀ ਹੈ ਉਸ ਤੋਂ ਬਾਅਦ ਆ ਜੀ ਇਹ ਕਟ ਦਾਣਾ ਇੱਕ ਕਟ ਦਾਣਾ ਪਾਈਪਸ ਹੁੰਦੀਆਂ ਹੀ ਸਿਲਵਰ ਕਲਰ ਆ ਤੇ ਇੱਕ ਬਰੀਕ ਜਿਹੜਾ ਕਟ ਦਾਣਾ ਹੁੰਦਾ ਇਹਦੇ ਵਿੱਚ ਕੋਈ ਵੀ ਫਾਲਤੂ ਸਮਾਨ ਨਹੀਂ ਕਿਸੇ ਭੈਣ ਨੇ ਕਿਟ ਤਿਆਰ ਕਰਾਈ ਆ ਇਹ ਹੈਗੀ ਜੀ ਗੋਟਾ ਪੱਤੀ ਇਹ ਪੱਤੀਆਂ ਚਿਪਕਾ ਕੇ ਤੇ ਨਾਲ-ਨਾਲ ਆਪਾਂ ਇਹਦੇ ਕਟ ਦਾਣਾ ਵਗੈਰਾ ਲਾ ਕੇ ਵਰਕ ਕਰ ਸਕਦੇ ਆ ਨੈਕਸਟ ਆ ਗਿਆ ਗਲਾਸ ਮੋਤੀ ਇਹ ਗਲਾਸ ਮੋਤੀ ਹੈਗਾ ਪੈਕਟ ਤੇ ਇਹ ਹੈਗਾ ਜੀ ਬਰੀਕ ਵਾਲਾ 골ਡਨ ਕਟ ਦਾਣਾ ਇਹ ਵੀ ਇਹ ਵੀ ਆਪਾਂ ਨੂੰ ਬਹੁਤ ਜ਼ਰੂਰ ਚ ਪੈਂਦੀ ਹੈ ਹੈਡ ਹੈਂਡਵਰਕ ਦੇ ਵਿੱਚ ਇਹ ਹੈਗੀਆਂ ਪਾਈਪਸ 골ਡਨ ਪਾਈਪਸ ਕੱਟਦਾਣਾ ਇਹਨੂੰ ਵੀ ਕੱਟਦਾਣੇ ਬੋਲਦੇ ਆ ਇਹ ਹੈਗਾ ਜੀ ਮੋਤੀ 5 ਐਮ ਐਮ ਵੱਡਾ ਸਾਈਜ਼ ਜਿਹੜਾ ਹੁੰਦਾ ਹੈ ਪਲਾਸਟਿਕ ਮੋਤੀ ਤੇ ਇਹ 3 ਐਮ ਐਮ ਤੇ ਇੱਕ 2 ਐਮ ਐਮ ਬਿਲਕੁਲ ਛੋਟਾ ਪਲਾਸਟਿਕ ਮੋਤੀ ਤੇ ਮੀਡੀਅਮ ਜਿਹਾ ਪਲਾਸਟਿਕ ਮੋਤੀ ਇਹਦੇ ਨਾਲ ਵੀ ਬਹੁਤ ਸਾਰੇ ਡਿਜ਼ਾਈਨ ਫਲਾਵਰ ਜਿਹੜੇ ਆਪਾਂ ਬਣਾਣੇ ਆ ਇਸ ਤੋਂ ਬਾਅਦ ਆਰੀ ਵਾਰੀ ਆਪਾਂ ਗੱਲ ਕਰਨੀ ਕਿ ਤੇ ਇਹ ਲੌਂਗ ਆਰੀ ਹੁੰਦੀ ਆ ਹਾਂ ਤੇ ਇੱਕ ਇਹ 14 ਨੰਬਰ ਹੁੰਦੀ ਹੈ तकरीबन ਦੋ ਕ ਨੰਬਰ ਹੁੰਦੇ ਆ ਰੀਆਂ ਨੇ ਇਸ ਤੋਂ ਬਾਅਦ ਇਹ ਡੋਰੀ ਵਾਲਾ ਧਾਗਾ ਜਿਹਦੇ ਨਾਲ ਪਤਾ ਕੀ ਵਾਲੇ ਫਲਾਵਰ ਬਣਾਉਣੇ ਆ ਇਹ ਡੋਰੀ ਧਾਗਾ ਹੈਗਾ ਇਸ ਤੋਂ ਬਾਅਦ ਇਹ ਸੀਕਵੈਂਸ ਹੈਗੇ ਸਿਤਾਰਾ ਸਤਾਰਾ ਵੀ ਇਹਨੂੰ ਆਪਾਂ ਬੋਲਦੇ ਹੈਗੇ ਆ ਇਹ ਕਲਰਫੁੱਲ ਹੈਗਾ ਵੀ ਕਾਫੀ ਸਾਰੇ ਕਲਰ ਤੁਸੀਂ ਲੈ ਸਕਦੇ ਇੱਕ ਠੂਈ ਜੀ ਵਾਲਾ ਹੁੰਦਾ ਉਹਨੂੰ ਸਿੱਪੀ ਕਹਿੰਦੇ ਜਿਹਦੇ ਵਿੱਚ ਕਾਲੀ ਜੀ ਬਣੀ ਹੁੰਦੀ ਆ ਤੇ ਇਹ ਫਰੇਮ ਆ ਜਿਵੇਂ 14 ਨੰਬਰ ਸਭ ਤੋਂ ਵੱਡਾ ਹੁੰਦਾ ਉਸ ਤੋਂ ਛੋਟਾ ਟ੍ਰੇਸ ਟ੍ਰੇਸ ਪੇਪਰ ਤੇ ਜਿਵੇਂ ਆਪਾਂ ਟ੍ਰੇਸ ਬਣਾਉਨੇ ਆ ਤੇ ਇੱਕੇ ਪੌਂਚਾਂ ਵਾਲੀ ਜਿਹੜੀ ਬੁਕਰਮ ਹੁੰਦੀ ਹੈ ਹਨਾ ਇਹ ਆਪਾਂ ਲੈ ਸਕਦੇ ਹੁੰਨੇ ਆ ਕੱਟਵਰਕ ਦੇ ਲਈ ਕੱਟਵਰਕ ਡਿਜ਼ਾਈਨ ਬਣਾਉਣ ਦੇ ਲਈ ਤੇ ਫਰੇਮ ਦੇ ਕਾਫੀ ਸਾਰੇ ਸਾਈਜ਼ ਆਉਂਦੇ ਆ ਆਪਣੇ ਡਿਜ਼ਾਈਨ ਮੁਤਾਬਕ ਜਿਹੜਾ ਫਰੇਮ ਆਪਾਂ ਲੈ ਸਕਦੇ ਆ ਜੇ ਤੁਹਾਡੇ ਕੋਲ ਅੱਡਾ ਹੈਗਾ ਫਿਰ ਜ਼ਰ ਨੀਆ ਤੀਸਰਾ ਆਪਣੇ ਕੋਲ ਇਹ ਨੀਲ ਨਹੀਂ ਹੁੰਦਾ ਲਾਜਵਰ ਇਹ ਆਪਾਂ ਨੂੰ ਚਾਹੀਦਾ ਹੁੰਦਾ ਇਹਨੂੰ ਕਾਟਨ ਜੇ ਜਦੋਂ ਆਪਾਂ ਟਰੇਸ ਬਣਾਉਨੇ ਆ ਤੇ ਚੌਕ ਚੌਕ ਜ਼ਰੂਰੀ ਹੁੰਦੇ ਕਹਿੰਗੇ ਕਦੇ ਵੀ ਆਪਾਂ ਨੂੰ ਨਿਸ਼ਾਨੀ ਵਗੈਰਾ ਲਗਾਉਣੀ ਹੈ ਤਾਂ ਚੌਕ ਜ਼ਰੂਰ ਕੋਲੇ ਰੱਖਣਾ ਹੈਗਾ ਇਹ ਕੇਵਲ ਇਹ ਸੀਜ਼ਰ ਆ ਜਿਹੜੀ ਇਹ ਤੁਹਾਨੂੰ ਚਾਹੀਦੀ ਹੈ ਕੜਾਈ ਵਾਲੀ ਕਿਉਂਕਿ ਕੱਟਣ ਵਗੈਰਾ ਲਈ ਕੁਝ ਕਈ ਵਾਰੀ ਕੁਝ ਦੇਰ ਨਾ ਪੈ ਜਾਂਦਾ ਤੇ ਇਹ ਸੌਖਾ ਤੇ ਸਾਰੇ ਤਰ੍ਹਾਂ ਦੇ ਮਿਰਰ ਹੈਗੇ ਜਿੰਨੇ ਵੀ ਸਾਈਜ਼ ਹੁੰਦੇ ਹਨਾ ਇੱਕ ਇਹ ਛੋਟੇ ਸਾਈਜ਼ ਆ ਜਿਹੜਾ ਚਾਰਸ ਮਿਰਰ ਹੈਗਾ ਗੋਲ ਤੇ ਕੋਣੇ ਜਿੰਨੇ ਵੀ ਡਿਜ਼ਾਈਨ ਹੈਗੇ ਮਿਰਰ ਦੇ ਤੇ ਇੱਕ ਆਪਾਂ ਨੂੰ ਇਹ ਮੀਡੀਅਮ ਸਾਈਜ਼ ਜਿਹੜੀ ਸਿੰਪਲ ਨੀਡਲ ਚਾਹੀਦੀ ਹੈ ਜ ਆਪਾਂ ਕੋਈ ਵਰਕ ਕਰਨਾ ਹੈ ਨਾ ਕੋਈ ਫਲਾਵਰ ਬਣਾਉਣਾ ਆਰੀ ਵਿੱਚ ਵੀ ਕੋਈ ਆਪਾਂ ਬਣਾ ਸਕਦੇ ਹੁਣ ਜਿਵੇਂ ਪਸ਼ਮੀਨੇ ਤੇ ਆਪਾਂ ਬਣਾਉਨੇ ਆ ਤੇ ਇੱਕੇ ਫੈਬਰਿਕ ਗਮ ਆਪਾਂ ਨੂੰ ਜ਼ਰੂਰ ਚਾਹੀਦੀ ਹੁੰਦੀ ਆ ਕਿਉਂਕਿ ਕਦੇ ਵੀ ਕੋਈ ਜੋੜਨਾ ਮਿਰਰ ਵਗੈਰਾ ਪੈ ਜਾਂਦਾ ਤੇ ਇੱਕੀ ਵੈਸੇ ਰੀਲਾਂ ਹੁੰਦੀਆਂ ਹਨਾ ਇਹ ਡੋਰੀ ਵਾਲੀਆਂ ਰੀਲਾਂ ਪਹਿਲਾਂ ਜਿਹੜੀਆਂ ਸੀ ਉਹ ਸਿੰਪਲ ਰੀਲਾਂ ਸੀ ਜਿਦੇ ਨਾਲ ਪੱਤੀਆਂ ਵਗੈਰਾ ਭਰਦੇ ਆ ਤੇ ਜਰੀ ਆ ਦੋ ਤਰ੍ਹਾਂ ਦੀ ਜਿਵੇਂ 골ਡਨ ਜਰੀ ਆ ਤੇ ਇਹ ਸਿਲਵਰ ਜਰੀ ਆ ਦੀ ਜਿਹੜਾ ਸਾਰਾ ਸਮਾਨ ਆ ਕਿ ਕੁਆਲਿਟੀ ਵਾਲਾ ਮਲੇ ਇਦਾਂ ਨਹੀਂ ਹੈਗਾ ਵੀ ਤੁਸੀਂ ਕੱਟ ਦਾਣਾ ਲਗਾਇਆ ਸੂਟ ਧੋਤਾ ਹਨਾ ਤੇ ਸਾਰੀ ਸ਼ਾਈਨਿੰਗ ਆ ਜਿਹੜੀ ਉਹਦੀ ਡੁੱਲ ਗਈ ਤੇ ਇਹ BBC ਕੰਪਨੀ ਦਾ ਹੁੰਦਾ ਜਿਵੇਂ ਇੱਕ ਕੱਟ ਦਾਣਾ ਵਗੈਰਾ ਉਹ ਆਪਾਂ ਲੈ ਸਕਦੇ ਹੈਗੇ ਮੈਂ ਵੀਰਪਾਲ ਕੌਰ ਸਿੱਖ ਹਾਂ ਜਤੋ ਜੇ ਕਿਸੇ ਭੈਣ ਨੇ ਤੁਸੀਂ ਵੀ ਇੱਕ ਕਿਟ ਤਿਆਰ ਕਰਾਉਣੀ ਹੋਵੇ ਤਾਂ ਤੁਸੀਂ ਜਿਹੜਾ ਦਿੱਤੇ ਹੋਏ ਨੰਬਰ ਤੇ ਆਪਦੀ ਗੱਲਬਾਤ ਕਰ ਸਕਦੇ ਆ ਤੇ ਸਾਰੇ ਸਮਾਨ ਦਾ ਜਿਹੜਾ ਨਾਮ ਆ ਉਹ ਤੁਸੀਂ ਨੋਟ ਕਰਕੇ ਤੇ ਦੁਕਾਨਦਾਰ ਤੋਂ ਵੀ ਜਿਹੜਾ ਸਮਾਨ ਆ ਉਹ ਲੈ ਸਕਦੇ ਹੁੰਨੇ ਆ ਤੇ ਇਹ ਜਾਣਕਾਰੀ ਮੈਂ ਦੱਤੀ ਐ ਸਮਾਨ ਬਾਰੇ ਜਿਨ੍ਹਾਂ ਨੇ ਵੀ ਆਰੀ ਹੈ ਵਾਰਕ ਸਿੱਖਣਾ ਉਹ ਆਪਣੇ ਚੈਨਲ ਤੇ ਸਿੱਖ ਸਕਦੇ ਆ ਫ੍ਰੀ ਦੇ ਵਿੱਚ ਵੀਰਪਾਲ ਕੌਰ ਸਿੱਖੋ YouTube ਦੇ ਵਿੱਚ ਪਲੇਲਿਸਟ ਬਣੀ ਹੋਈ ਆ ਬਾਕੀ ਸਾਰਾ ਜਿਹੜਾ ਸਮਾਨ ਹੈਗਾ ਉਹ ਆਪਾਂ ਨੌਲੇਜ ਹੋਣੀ ਚਾਹੀਦੀ ਆ